ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਣਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ ਤੇ ਐਸਐਸਪੀ ਮੋਹਾਲੀ ਹਰਮਨਦੀਪ ਹੰਸ ਸਾਹਿਬ, ਉਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦੇ ਹੇਠ ਕਾਰਵਾਈ ਕਰਦੇ ਹੋਏ ਤੇ ਜਿਹੜਾ ਇੱਕ ਸਾਨੂੰ ਸਫਲਤਾ ਹਾਸਲ ਹੋਈ, ਜਿਸ ਵੇਲੇ ਜੋ ਨਾਕਾ ਸਿਆਲਬਾ ਤੇ ਮਾਨਕਪੁਰ ਸ਼੍ਰੀ ਰੋਡ ਤੇ ਲਾਇਆ ਹੋਇਆ ਸੀ ਆਪਣਾ ਐਸਐਸਐਫ ਦੀ ਟੀਮ ਨੇ, ਤੇ ਜੋ ਦੋ ਸ਼ੱਕੀ ਵਿਅਕਤੀ ਸੀ, ਜਦੋਂ ਉਹਨਾਂ ਨੂੰ ਰੋਕਿਆ ਤੇ ਉਹ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਿਫਾਫੇ ਸੀ ਦੋ, ਉਹ ਛੱਡ ਕੇ ਭੱਜ ਗਏ ਤੇ ਅਸੀਂ ਮੌਕੇ ਤੇ ਕਾਬੂ ਕੀਤਾ। ਜਦੋਂ ਲਿਫਾਫੇ ਚੈੱਕ ਕੀਤੇ ਗਏ ਤਾਂ ਉਹਦੇ ਵਿੱਚੋਂ ਜੋ ਹੈ ਟੋਟਲ 280 ਪੱਤੇ ਜਿਹੜੇ ਲੋਮੋਟਿਲ ਗੋਲੀਆਂ ਦੇ ਨਿਕਲੇ, ਜੋ ਟੋਟਲ 16,800 ਸੀ, ਤੇ ਉਹਦੇ ਤਹਿਤ ਜਿਹੜਾ ਹੈਗਾ ਇਹ 113 ਨੰਬਰ FIR 22/85 ਜਿਹੜੀ ਦਰਜ ਕੀਤੀ ਗਈ।
ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮੇ ਹੋਏ ਹੋਏ ਆ ਜੋ ਜਾਂ ਇਹ ਪਹਿਲੀ ਮੁਕੱਦਮੇ?
ਦੇਖੋ, ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ, ਜਿਹੜਾ ਇੱਕ ਸ਼ਫੀ ਮੁਹੰਮਦ ਜੋ ਕਿ ਪੁਰਖਾਲੀ ਦਾ ਰੋਪੜ ਤੋਂ ਹੈ ਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਬਾ ਤੋਂ ਹੈ, ਤੇ ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ, ਇਹਨਾਂ ਦੇ FIR ਕੋਈ ਦਰਜ ਨਹੀਂ ਹੈਗੀ ਪਹਿਲਾਂ।
ਇਹ ਕਿੱਥੋਂ ਲੈ ਕੇ ਆਏ ਸੀ ਸਰ?
ਇਹ ਹਜੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ, ਇਹਦੇ ਜਿਹੜੇ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੇ ਆਪਾਂ ਉਹ ਦੇਖ ਰਹੇ ਹਾਂ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਤੇ ਕਿੱਥੋਂ ਲੈ ਕੇ ਆਏ ਆ। ਜੇ ਕਿਸੇ ਦਾ ਰੋਲ ਇਦਾਂ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜੀ।
ਦੱਸਿਆ ਇਹਨਾਂ ਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆਏ, ਕਿੱਥੇ ਸਪਲਾਈ ਕਰਦੇ ਸੀ?
ਨਹੀਂ, ਹਜੇ ਸਾਨੂੰ ਜਿਹੜਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਉਹਦੀ ਪੁੱਛਗਿੱਛ ਕਰਾਂਗੇ ਤੇ ਕਿੱਥੋਂ ਲੈ ਕੇ ਆਏ, ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕਿਹਦੇ ਕੋਲ ਦਿੰਦੇ ਆ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ।
ਇਹ ਤੁਹਾਡੇ ਕੋਲ ਸੂਚਨਾ ਸੀ ਇਸ ਬਾਰੇ ਕੋਈ?
ਨਹੀਂ, ਦੇਖੋ, ਅਸੀਂ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚੱਲੀ ਆਈ ਆ, ਅਸੀਂ ਜਿਹੜੇ ਥਾਂ ਥਾਂ ਤੇ ਨਾਕੇ ਲਾਉਂਦੇ ਆ, ਡੇਲੀ ਬੇਸਿਸ ਤੇ ਨਾਕੇ ਲਾਉਂਦੇ ਆ। ਜਦੋਂ ਦੋ ਵਿਅਕਤੀ ਆ ਰਹੇ ਸੀ, ਸਾਨੂੰ ਸ਼ੱਕੀ ਲੱਗੇ, ਜਦੋਂ ਉਹਨਾਂ ਨੂੰ ਰੋਕਿਆ ਤੇ ਜਿਹੜੇ ਲਿਫਾਫੇ ਛੱਡ ਕੇ ਭੱਜ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਸਾਡੀ ਟੀਮ ਵੱਲੋਂ। ਫਿਰ ਜਿਹੜੀ ਇਹਨਾਂ ਦੀ ਜਿਹੜੀ ਹੈ ਚੈੱਕ ਕੀਤਾ ਗਿਆ ਸੀ।
ਇਹ ਕੋਈ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਆ ਕੁਛ ਇਸ ਤਰ੍ਹਾਂ?
ਦੇਖੋ, ਜਿਹੜਾ ਹੁਣ ਰਿਮਾਂਡ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਹਿਮਾਚਲ ਤੋਂ ਲੈ ਕੇ ਆਏ ਜਾਂ ਕਿੱਥੋਂ ਹੋਰ ਯੂਪੀ ਤੋਂ ਲੈ ਆਏ, ਕਿੱਧਰੋਂ ਵੀ ਲੈ ਕੇ ਆਉਂਦੇ ਆ ਜਾਂ ਲੋਕਲ ਕਿਸੇ ਕੋਲ ਲੈਂਦੇ ਹੈਗੇ ਆ, ਉਹਦਾ ਵੀ ਵੈਰੀਫਾਈ ਕੀਤਾ ਜਾਊਗਾ।
ਪਰਿਵਾਰ ਦਾ ਕੁਝ ਬੈਕਗ੍ਰਾਉਂਡ ਪਤਾ ਕੀਤਾ ਜੀ ਪਰਿਵਾਰ ਦਾ?
ਨਹੀਂ, ਪਰਿਵਾਰ ਦਾ ਜੇ ਪੁੱਛਗਿੱਛ ਕਰਾਂਗੇ, ਜਦੋਂ ਰਿਮਾਂਡ ਮਿਲਿਆ ਹੁਣ ਉਹਦੇ ਵਿੱਚ ਸਾਰਾ ਪਤਾ ਕਰਾਂਗੇ ਪਰਿਵਾਰ 'ਚ ਕੌਣ ਹੈਗੇ ਇਹਨਾਂ ਦੇ।
ਵਗੈਰਾ ਤੁਸੀਂ ਸਾਰਾ ਉਹ ਕਰ ਰਹੇ ਹੋ ਨਸ਼ਾ ਤਸਕਰ ਦੀ।
ਹਾਂਜੀ।
ਕਿਤੇ ਪਿੱਛੇ ਕੀ ਕਿਹੋ ਜਿਹਾ ਘਰ ਬਣਾਇਆ, ਕੀ ਬਣਾਇਆ?
ਦੇਖੋ, ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਇਦਾਂ ਦੀ ਇਲੀਗਲ ਚੀਜ਼ ਹੋਈ, ਉਹਦੇ ਵਿੱਚ ਜਿਹੜੀ 3rd F ਦੀ ਪ੍ਰੋਸੀਡਿੰਗ ਸਟਾਰਟ ਕਰਾਂਗੇ। ਉਹਦੇ ਵਿੱਚ ਜੇ ਕੋਈ ਇਦਾਂ ਦੀ ਇਹਨਾਂ ਦੀ ਪ੍ਰਾਪਰਟੀ ਆਉਂਦੀ ਆ, ਉਹ ਸੀਜ਼ ਕਰਾਈ ਜਾਊਗੀ ਜਿਹੜੀ ਹੈਗੀ ਆ।
ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਜੋ ਸਕੀਮ ਚੱਲੀ, ਲਹਿਰ ਚੱਲ ਰਹੀ ਹੈ?
ਦੇਖੋ, ਲੋਕਾਂ ਨੂੰ ਮੇਰੀ ਇਹੀ ਅਪੀਲ ਆ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਸਖਤ ਬਹੁਤ ਜ਼ਿਆਦਾ ਹੈ, ਯੁੱਧ ਨਸ਼ਿਆਂ ਵਿਰੁੱਧ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ, ਸਮੇਂ ਸਿਰ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਜਾਂ VDC ਕਮੇਟੀਆਂ ਵੀ ਬਣਾਈਆਂ ਗਈਆਂ ਹੈ। ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਪੁਲਿਸ ਨੂੰ ਸੂਚਨਾ ਦਿਓ। ਜਿਹੜਾ ਇਹਨਾਂ ਨੇ ਸੇਫ ਪੰਜਾਬ ਐਪ ਵੀ ਹੈਗਾ, ਉਹਦੇ ਬਾਰੇ WhatsApp ਤੇ ਵੀ ਕਰ ਸਕਦੇ ਆ ਜਿਹੜੀ ਕੰਪਲੇਂਟ ਕਿਸੇ ਦੀ, ਜੇ ਕੋਈ ਨਸ਼ਾ ਪੀਂਦਾ ਜਾਂ ਤੁਹਾਡੇ ਸੁਸਾਇਟੀ ਦੇ ਵਿੱਚ ਵੇਚਦਾ ਆ ਕੇ, ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ ਉਹਦੇ ਉੱਪਰ ਜੀ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ।
ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।